ਕਈ ਕੰਮਾਂ ਨੂੰ ਟਾਈਮ ਲੱਗ ਸਕਦਾ ਹੈ, ਪਰ ਸਾਡੀ ਨੀਅਤ 'ਚ ਖੋਟ ਨਹੀਂ ਹੈਗਾ। ਉਹ ਹੋਰ ਹੋਣਗੇ ਜਿਹੜੇ ਪੰਜਾਬ ਦੇ ਹੱਕਾਂ ਨੂੰ ਵੇਚਦੇ ਰਹੇ ਨੇ, ਸਾਈਨ ਕਰਦੇ ਰਹੇ ਨੇ, ਉਹਨਾਂ ਨੂੰ ਕੋਈ ਪੰਜਾਬ ਨਾਲ ਲੈਣਾ ਦੇਣਾ ਨਹੀਂ ਸੀ।
ਸਾਡੇ ਪਿੰਡ ਦੇ ਵਿੱਚ Punjab Government ਵੱਲੋਂ ਕੈਮਰੇ ਲਵਾਏ ਗਏ ਨੇ ਸਾਡਾ ਸਾਰੇ ਪਿੰਡ ਦੇ ਆਲੇ ਦੁਆਲੇ। ਉਹ ਸਾਨੂੰ ਬਹੁਤ ਸਹੂਲਤ ਹੈ, ਕੋਈ ਚੋਰੀ ਨਹੀਂ ਹੁੰਦੀ, ਕੋਈ ਡੰਗਰ ਨਹੀਂ ਪੁੱਛਦਾ, ਕਿਸੇ ਦਾ ਕੁਛ ਨਹੀਂ ਹੁੰਦਾ। ਸਾਨੂੰ ਰਾਤ ਨੂੰ ਆਰਾਮ ਨਾਲ ਪਏ ਰਹਿੰਦੇ ਹਾਂ, ਸਾਨੂੰ ਕੋਈ ਦੁੱਖ ਤਕਲੀਫ ਨਹੀਂ। Punjab Government ਦੇ ਅਸੀਂ ਧੰਨਵਾਦੀ ਹਾਂ।
ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਵੀ ਕੈਮਰੇ ਲੱਗੇ ਹੋਏ ਆ, ਸਾਰੇ ਐਂਟਰੀ ਪੁਆਇੰਟਾਂ ਤੇ ਲੱਗੇ ਹੋਏ ਆ। ਦਿਨ ਦੇ ਵਿੱਚ ਡਕੈਤੀਆਂ ਹੋ ਜਾਂਦੀਆਂ ਨੇ, ਜਿਵੇਂ ਹੁਣ ਗਰਮੀਆਂ ਦੇ ਦਿਨ ਹੁੰਦੇ ਆ, ਕੋਈ ਪਿੰਡਾਂ 'ਚ ਹੁੰਦਾ ਨਹੀਂ, ਪਏ ਹੁੰਦੇ ਆ। ਮਤਲਬ ਕਿ ਪਹਿਲਾਂ ਚੋਰੀਆਂ ਹੋ ਜਾਂਦੀਆਂ ਸੀ, ਉਹਦਾ ਅਸੀਂ ਫੜੇ ਵੀ ਆ, ਦੋ ਚਾਰ ਬੰਦੇ ਕੈਮਰਿਆਂ ਦੀ ਮਦਦ ਨਾਲ ਫੜੇ ਆ। ਸੋ ਮੈਂ ਪੰਜਾਬ ਸਰਕਾਰ ਦਾ ਇਹਦੇ ਲਈ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਸਾਡੇ ਪੰਜਾਬ ਨੂੰ, ਮੇਰੇ ਪਿੰਡ ਨੂੰ ਬਹੁਤ ਸਹੂਲਤਾਂ ਦਿੱਤੀਆਂ।
ਇਸ ਗੱਲ ਦੀ ਮੈਂ ਬਤੌਰ ਮੁੱਖ ਮੰਤਰੀ ਗਰੰਟੀ ਦਿੰਨਾ, ਪੰਜਾਬ ਦੇ 3.25 ਕਰੋੜ, 3.5 ਕਰੋੜ ਲੋਕਾਂ ਨੂੰ ਇਹ ਗਰੰਟੀ ਦਿੰਨਾ ਕਿ ਪੰਜਾਬ ਦੇ ਹੱਕਾਂ ਲਈ ਕਦੇ ਵੀ ਗਰਦਨ ਨਹੀਂ ਝੁਕਾਉਣੀ ਅਸੀਂ।
ਪੰਜਾਬ ਸਰਕਾਰ ਦੀ ਨੀਤੀ ਨਿਆਰੀ, ਲੋਕਾਂ ਨੂੰ ਲੱਗੀ ਬੇਹੱਦ ਪਿਆਰੀ।